ਮੇਰੇ ਕੋਲੇ ਕੀ ਲੱਭਦੀ ਐ? ਰਾਂਝੇ ਬਹੁਤ ਨੇ, ਹੀਰਾਂ ਵੀ ਨੇ, ਗੱਲ ਤੇਰੀ।
Stay at home all day, but keep you so busy. You know you're just a housewife, not a working woman.
Why are you behaving like this with
Man Kaur Mangat, second prize Yashvi Jain, third prize Jasmeet Kaur, prize Abhay Bharat. Now plus one medical Harsimran Kaur, first prize.
ਸੈਂਟੀਨਲ ਇੰਟਰਨੈਸ਼ਨਲ school Samrala ਦੇ ਵੱਲੋਂ ਸਾਲਾਨਾ ਇਨਾਮ ਵੰਡ ਸਮਾਰੋਹ ਬੜੀ ਹੀ ਧੂਮ-ਧਾਮ ਦੇ ਨਾਲ ਕਰਵਾਇਆ ਗਿਆ। ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਜਾਣਕਾਰੀ ਸਾਂਝੀ ਕਰਦੇ ਦੱਸਿਆ ਕਿ ਮੁੱਖ ਮਹਿਮਾਨ ਦੇ ਵਜੋਂ ਮੈਡਮ ਨਿਰਮਲ ਰਿਸ਼ੀ, ਜੋ ਕਿ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨੇ ਜਾ ਚੁੱਕੇ ਨੇ, ਜਿਨ੍ਹਾਂ ਦਾ ਪੰਜਾਬੀ ਫਿਲਮ ਜਗਤ ਵਿੱਚ ਬਹੁਤ ਵੱਡਾ ਨਾਮ ਹੈ, ਅਤੇ ਪੰਜਾਬੀ ਫਿਲਮਾਂ ਦੇ ਨਿਰਦੇਸ਼ਕ ਸੁਨੀਲ ਠਾਕੁਰ ਬਤੌਰ ਮਹਿਮਾਨ, ਸ਼ਿਵਾਨੀ ਠਾਕੁਰ, ਰਚਨਾਤਮਕ ਨਿਰਦੇਸ਼ਕ ਪਟਿਆਲਾ ਐਂਟਰਟੇਨਮੈਂਟ, ਮਿਹਰ ਬਟਾਲਵੀ, ਅਮਰੀਕ ਸਿੰਘ ਢਿੱਲੋਂ, ਕਮਲਜੀਤ ਸਿੰਘ ਢਿੱਲੋਂ, ਕਰਨਵੀਰ ਸਿੰਘ ਢਿੱਲੋਂ ਅਤੇ ਅੰਮ੍ਰਿਤਪਾਲ ਕੌਰ ਢਿੱਲੋਂ ਸਕੂਲ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਪੁੱਜੇ। ਪ੍ਰੋਗਰਾਮ ਦੀ ਸ਼ੁਰੂਆਤ ਸਕੂਲ ਦੇ ਬੱਚਿਆਂ ਨੇ ਧਾਰਮਿਕ ਗੀਤ ਦੇ ਨਾਲ ਕੀਤੀ। ਇਸ ਦੇ ਬਾਅਦ ਜੂਨੀਅਰ ਵਿੰਗ ਦੇ ਬੱਚਿਆਂ ਨੇ ਮਨਮੋਹਕ ਡਾਂਸ ਪੇਸ਼ ਕੀਤੇ। ਸੀਨੀਅਰ ਵਿੰਗ ਦੇ ਬੱਚਿਆਂ ਨੇ ਭਾਰਤ ਦੇ ਸੱਭਿਆਚਾਰ ਨੂੰ ਵੀ ਪੇਸ਼ ਕੀਤਾ। ਸਕੂਲ ਦੇ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਸਾਲਾਨਾ ਰਿਪੋਰਟ ਪੜ੍ਹੀ ਅਤੇ ਆਉਣ ਵਾਲੇ ਸੈਸ਼ਨ ਦੋ ਹਜ਼ਾਰ ਚੌਵੀ-ਪੱਚੀ ਦੌਰਾਨ ਸਕੂਲ ਦੀਆਂ ਨੀਤੀਆਂ ਅਤੇ ਵਿੱਦਿਅਕ ਮਿਆਰ ਨੂੰ ਹੋਰ ਵੀ ਉੱਚਾ ਚੁੱਕਣ ਬਾਰੇ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਮੁੱਖ ਮਹਿਮਾਨਾਂ ਤੇ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਦੇ ਵੱਲੋਂ ਪਿਛਲੇ ਅਕੈਡਮਿਕ ਸੈਸ਼ਨ ਦੋ ਹਜ਼ਾਰ ਤੇਈ-ਚੌਵੀ ਦੌਰਾਨ ਪੜ੍ਹਾਈ ਦੇ ਵਿੱਚ ਪੁਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਇਨਾਮ ਤਕਸੀਮ ਕੀਤੇ। ਮੁੱਖ ਮਹਿਮਾਨ ਮੈਡਮ ਨਿਰਮਲ ਰਿਸ਼ੀ ਵੱਲੋਂ ਆਪਣੇ ਵਿਚਾਰ ਬੱਚਿਆਂ ਤੇ ਮਾਪਿਆਂ ਦੇ ਨਾਲ ਸਾਂਝੇ ਕੀਤੇ ਗਏ ਅਤੇ ਬੱਚਿਆਂ ਨੂੰ ਮਿਹਨਤ ਕਰਨ ਲਈ ਪ੍ਰੇਰਿਆ। ਫਿਰ ਮਾਪਿਆਂ ਅਤੇ ਬੱਚਿਆਂ ਨੂੰ ਦੁਪਹਿਰ ਦਾ ਖਾਣਾ ਵੀ ਖੁਆਇਆ ਗਿਆ। ਪ੍ਰੋਗਰਾਮ ਦੇ ਸਿਖਰ ਤੇ ਪਹੁੰਚਣ ਤੇ ਵਿਦਿਆਰਥਣਾਂ ਦੇ ਵੱਲੋਂ ਗਿੱਧਾ ਪੇਸ਼ ਕੀਤਾ ਗਿਆ। ਸਮਾਰੋਹ ਦੇ ਅੰਤ ਵਿੱਚ ਮੈਨੇਜਮੈਂਟ ਦੇ ਵੱਲੋਂ ਕਰਨਵੀਰ ਸਿੰਘ ਢਿੱਲੋਂ ਨੇ ਆਪਣੇ ਵਿਚਾਰ ਮਾਪਿਆਂ ਦੇ ਨਾਲ ਸਾਂਝੇ ਕੀਤੇ।
ਜੀ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਮੈਂ ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ ਵਿੱਚ ਆਈ ਹੋਈ ਹਾਂ ਅਤੇ ਇੱਥੇ ਪ੍ਰਿੰਸੀਪਲ ਪੂਨਮ ਮੈਡਮ ਹੈਗੇ ਹੈ ਅਤੇ।
ਇਹ ਇਹ ਜਿਹੜੇ ਬੈਠੇ ਨਾ ਜੀ, ਮਲਕੀਤ ਕੌਰ ਜੀ, ਇਹ ਸਾਰੇ ਇੰਚਾਰਜ ਹੈਗੇ, ਸਾਰਾ ਸਕੂਲ ਇਹਨਾਂ ਦਾ ਹੈਗਾ।
ਮਲਕ ਜੀ।
ਅਤੇ ਇੰਨਾ ਅੱਛਾ ਪ੍ਰੋਗਰਾਮ ਹੋਇਆ ਜੀ, ਬਹੁਤ ਅੱਛਾ। ਬੱਚੇ ਬੜੇ ਟੈਲੈਂਟਡ ਨੇ। ਇਹ ਕਹਿੰਦੇ ਵੀ ਜਿੰਨੇ ਵੀ ਇੱਥੇ ਛੋਟੇ ਮੋਟੇ ਬੱਚੇ ਹੈਗੇ ਆ, ਅਸੀਂ ਸਾਰਿਆਂ ਨੂੰ ਭਰਤੀ ਕੀਤਾ ਹੋਇਆ।
ਹਾਂਜੀ।
ਇਹ ਸਭ ਤੋਂ ਵੱਡੀ ਗੱਲ ਹੈ ਜੀ ਵੀ ਇਹ ਕੋਈ ਅਮੀਰਾਂ ਦੇ ਬੱਚੇ ਅਮੀਰ ਨਹੀਂ ਹੁੰਦੇ, ਜਿਹੜੇ ਗਰੀਬਾਂ ਦੇ ਬੱਚੇ ਹੁੰਦੇ ਉਹਨਾਂ ਨੂੰ ਵੀ ਇੱਥੇ ਭਰਤੀ ਕੀਤਾ। ਮੈਨੂੰ ਇਸ ਗੱਲ ਦੀ ਇੰਨੀ ਖੁਸ਼ੀ ਹੋਈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਇੱਥੇ ਇੰਨੀ ਅੱਛੀ ਪੜ੍ਹਾਈ ਹੁੰਦੀ ਹੈ, ਸਾਰੇ ਟੀਚਰ ਇੰਨੇ ਅੱਛੇ ਹੈਗੇ ਆ ਅਤੇ ਬੱਚੇ ਵੀ ਇੰਨੇ ਟੈਲੈਂਟਡ ਹੈ। ਫਿਰ ਇਹਨਾਂ ਨੇ ਆਪਣਾ ਸਵੀਮਿੰਗ ਪੂਲ ਬਣਾਇਆ ਹੋਇਆ, ਘੋੜਸਵਾਰੀ ਵੀ ਸਿਖਾਉਂਦੇ ਹੈ ਅਤੇ ਜਿਹੜੀਆਂ ਜ਼ਿੰਦਗੀ ਦੀਆਂ ਜ਼ਰੂਰੀ ਗੱਲਾਂ ਨੇ ਉਹ ਵੀ ਦੱਸਦੇ ਨੇ ਕਿ ਵੀ ਇੱਕ ਇਨਸਾਨ ਬਣ ਕੇ ਰਹਿਣਾ ਚਾਹੀਦਾ ਹੈ। We belong to each and every human being. ਅਸੀਂ ਇਕੱਲੇ ਨਹੀਂ ਹਾਂ, ਨਾ ਅਸੀਂ ਜਾਤ ਪਾਤ ਕੁਛ ਚੀਜ਼ ਨਹੀਂ ਹੈ, ਬੱਚੇ ਇੱਕ ਇਨਸਾਨੀਅਤ ਹੈਗੀ ਹੈ।
ਨਾ ਜੀ ਨਾ।
ਇਹ ਲੈਸਨ ਬਹੁਤ ਵੱਡਾ ਦੇ ਰਹੇ ਨੇ ਅਤੇ ਬਹੁਤ ਖੁਸ਼ੀ ਹੈ ਵੀ ਉੱਥੋਂ ਦੇ ਬੱਚੇ ਜਾ ਕੇ ਅੱਛੇ ਇਨਸਾਨ ਬਣਨਗੇ। ਸਭ ਤੋਂ ਵੱਡੀ ਗੱਲ ਹੈ, ਬਾਕੀ ਹੋਰ ਕੋਈ ਚੀਜ਼ ਨਹੀਂ ਹੈ, ਅੱਛੇ ਇਨਸਾਨ ਬਣਨੇ ਬਹੁਤ ਅੱਛੀ ਗੱਲ ਹੈ। ਮੈਨੂੰ ਇੰਨੀ ਖੁਸ਼ੀ ਹੋਈ ਹੈ ਵੀ ਇੰਨੇ ਪਿਆਰ ਨਾਲ ਸਾਰੇ ਬੱਚੇ, ਇਹਨਾਂ ਦੇ ਬੱਚੇ ਵੀ, ਇਹਨਾਂ ਦੀ ਡਾਟਰ ਇਨ ਲਾ ਵੀ ਅਤੇ ਇਹਨਾਂ ਦੇ ਹਸਬੈਂਡ, ਸਾਰੇ ਜਣੇ ਨਾਲ ਲੱਗੇ ਹੋਏ ਆ। ਇਸੇ ਕਰਕੇ ਇਹ ਸਕੂਲ ਫਲਰਿਸ਼ ਕਰ ਰਿਹਾ। ਸਮਰਾਲਾ ਦੇ ਵਿੱਚ ਸਭ ਤੋਂ ਅੱਛਾ ਅਤੇ ਬੈਸਟ ਸਕੂਲ ਹੈਗਾ। ਮੈਂ ਕਹਿੰਦੀ ਹਾਂ ਇੱਥੇ ਬੱਚੇ ਪੜ੍ਹਾਓ ਜੀ ਤੁਸੀਂ, ਕੁਛ ਵੀ ਹੋਏ ਤੁਹਾਡੇ ਨਾਲ ਸਭ ਕੰਪਰੋਮਾਈਜ਼ ਕਰਨਗੇ, ਐਡਜਸਟ ਕਰਨਗੇ। ਸਾਰੇ ਆਪਣੇ ਬੱਚਿਆਂ ਨੂੰ ਇੱਥੇ ਭੇਜੋ। Thank you, ਬਹੁਤ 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 ਅੱਛਾ ਫੰਕ ਹਾਂ।
ma'am, ਅੱਜ ਜੋ ਫੰਕਸ਼ਨ ਸੀ ਉਹਦਾ ਥੀਮ ਸੀ ਕੰਨਿਆ, ਕੰਨਿਆ ਸੀ ਉਹਦਾ ਥੀਮ ਜੀ, ਕੀ ਕਹਿਣਾ ਚਾਹੁੰਦੇ ਹੋ?
ਕੰਨਿਆ ਕੰਨਿਆ ਬਾਰੇ ਕੰਨਿਆ ਬਾਰੇ ਤਾਂ ਮੈਂ ਬਹੁਤ ਕੁਛ ਕਹਿਣਾ ਚਾਹੁੰਦੀ ਹਾਂ, ਪਰ ਹੁਣ ਮੈਂ ਇਸ ਕਰਕੇ ਨਹੀਂ, ਮੈਂ ਉੱਥੇ ਉੱਥੇ ਕਹੂੰਗੀ, ਇੱਥੇ ਨਹੀਂ ਕਹਿੰਦੀ।
ਹਾਂਜੀ ਹਾਂਜੀ।
ਠੀਕ ਹੈ, ਬਿਲਕੁਲ ਠੀਕ ਆ।
ਠੀਕ ਹੈ।
ਠੀਕ।
ਅੱਜ ਸੈਂਟੀਨਲ ਇੰਟਰਨੈਸ਼ਨਲ ਸਕੂਲ 'ਚ ਐਨੂਅਲ ਡੇ ਸੈਲੀਬ੍ਰੇਸ਼ਨ ਹੋਈ ਹੈ, ਜਿਹਦੇ 'ਚ ਪੰਜਾਬ ਦੇ ਬਹੁਤ ਪ੍ਰਸਿੱਧ ਕਲਾਕਾਰ, ਪੰਜਾਬ ਦਾ ਮਾਣ ਪਦਮ ਸ਼੍ਰੀ ਅ, ਨਿਰਮਲ ਰਿਸ਼ੀ ਜੀ ਪਹੁੰਚੇ, ਜੋ ਕਿ ਪੰਜਾਬ ਦੇ ਬੜੇ ਮਸ਼ਹੂਰ ਅਦਾਕਾਰ ਨੇ ਅਦਾਕਾਰਾ ਨੇ। ਅੱਜ ਦੇ ਇਸ ਫੰਕਸ਼ਨ 'ਚ ਅ, ਬੱਚਿਆਂ ਨੇ ਵੀ, ਸਾਡੇ ਪ੍ਰੀ ਕੇਜੀ ਤੋਂ ਲੈ ਕੇ ਟਵੈਲਥ ਕਲਾਸ ਤੱਕ ਬੱਚਿਆਂ ਨੇ ਸਾਰਿਆਂ ਨੇ ਪਾਰਟਿਸਪੇਸ਼ਨ ਕੀਤੀ ਹੈ। ਵੱਖ-ਵੱਖ ਪਰਫਾਰਮੈਂਸਸ ਦਿੱਤੀਆਂ ਨੇ, ਕਲਚਰਲ ਪਰਫਾਰਮੈਂਸ ਦਿੱਤੀਆਂ ਨੇ, ਪੋਇਟਰੀ ਹੈ, ਸਿੰਗਿੰਗ, ਸਭ ਸਾ- ਹਰ ਇੱਕ ਤਰੀਕੇ ਦੇ ਪਰਫਾਰਮੈਂਸਸ ਸੀਗੀਆਂ। ਔਰ ਬੜੀ ਖੁਸ਼ੀ ਹੁੰਦੀ ਹੈ ਜਦ ਦੇਖਦੇ ਹਾਂ ਵੀ ਆਪਣੇ ਸਕੂਲ ਦੇ ਬੱਚੇ ਜਿਹੜੇ ਨੇ, ਉਹਨਾਂ ਦਾ ਟੈਲੈਂਟ ਉੱਭਰ ਕੇ ਸਟੇਜ ਤੇ ਆਉਂਦਾ ਹੈ। ਔਰ ਇਹ ਹੀ ਸਾਡਾ ਇੱਕ ਤਰੀਕੇ ਦਾ ਇਨਾਮ ਹੈ, ਕਿਉਂਕਿ ਸਾਰੇ ਸਾਲ ਤੋਂ ਬਾਅਦ, ਮਿਹਨਤ ਕਰਨ ਤੋਂ ਬਾਅਦ ਅੱਜ ਦੇ ਦਿਨ ਪਤਾ ਲੱਗਦਾ ਹੈ ਵੀ ਸਾਰੇ ਸਾਲ 'ਚ ਮਿਹਨਤ ਕਰਕੇ ਕੀ ਖੱਟਿਆ। ਸੋ ਬਹੁਤ ਹੀ ਖੁਸ਼ੀ ਹੁੰਦੀ ਹੈ। ਮੈਂ ਆਸ ਕਰਦਾ ਹਾਂ ਪਰਮਾਤਮਾ ਸਾਡੇ ਸਕੂਲ ਤੇ ਇਸੇ ਤਰੀਕੇ ਮਿਹਰਾਂ ਭਰਿਆ ਹੱਥ ਰੱਖੇਗਾ ਔਰ ਸਾਨੂੰ ਤਾਕਤ ਬਖਸ਼ੇਗਾ ਬੱਚਿਆਂ ਦੀ ਜ਼ਿੰਦਗੀ ਸੁਧਾਰਨ ਵਾਸਤੇ।
Thank you.
ਅੱਜ ਸਾਡਾ annual function and prize distribution day ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਦਾ ਸੀ ਔਰ ਸਾਡੇ ਚੀਫ ਗੈਸਟ ਮੈਮ ਨਿਰਮਲ ਰਿਸ਼ੀ, ਜਿਹੜੇ ਕਿ ਪਦਮ ਸ਼੍ਰੀ ਅਵਾਰਡਡ ਨੇ ਤੇ ਆਪਣੀ ਪੰਜਾਬੀ ਫਿਲਮ ਇੰਡਸਟਰੀ ਦੀ ਛਾਈ ਹੋਈ ਅਦਾਕਾਰਾ ਨੇ।
ਤੇ ਅੱਜ ਜਿਹੜਾ ਇੱਕ ਸਾਡਾ ਫੰਕਸ਼ਨ ਸ਼ੋਕੇਸ ਕੀਤਾ ਗਿਆ ਹੈਗਾ, ਉਹਦਾ ਜਿਹੜਾ ਬੇਸਿਕ ਪਰਪਸ ਹੁੰਦਾ ਹੈਗਾ, ਉਹ ਇਹ ਹੈਗਾ ਕਿ ਬੱਚਿਆਂ ਦਾ ਟੈਲੈਂਟ ਬਾਹਰ ਕੱਢਿਆ ਜਾਵੇ ਔਰ ਅੱਜ ਅਸੀਂ ਉਸ ਚੀਜ਼ ਨੂੰ ਕਰਨ ਦੇ ਲਈ ਬਹੁਤ ਸਕਸੈਸਫੁਲ ਰਹੇ ਨੇ। ਬੱਚਿਆਂ ਦੀਆਂ ਪਰਫਾਰਮੈਂਸਸ ਵੰਡਰਫੁਲ, ਮੀਨਸ ਇੰਨੀਆਂ ਜ਼ਿਆਦਾ ਸੋਹਣੀਆਂ ਸੀਗੀਆਂ ਤੇ ਸਭ ਨੂੰ ਬਹੁਤ ਪਸੰਦ ਆਈਆਂ ਤੇ ਇੱਕ ਇੱਕ ਜਣਾ ਉਹਨਾਂ ਦੀ ਟੈਲੈਂਟ ਨੂੰ ਦੇਖ ਕੇ, ਉਹਨਾਂ ਦੀਆਂ ਪਰਫਾਰਮੈਂਸ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਸਰਾਹਨਾ ਕਰ ਰਿਹਾ ਸੀਗਾ। ਇਸ ਤੋਂ ਇਲਾਵਾ ਨਿਰਮਲ ਰਿਸ਼ੀ ਮੈਮ ਨੇ ਵੀ ਬੱਚਿਆਂ ਨੂੰ ਦੇਖ ਕੇ ਬਹੁਤ ਉਹਨਾਂ ਦੀ ਸਰਾਹਨਾ ਕੀਤੀ ਤੇ ਕਿਹਾ ਹੈਗਾ ਕਿ ਐਡੇ ਛੋਟੇ ਛੋਟੇ ਬੱਚੇ ਹੈਗੇ ਆ ਜਿਹੜੇ ਕਿ ਸਟੇਜ ਤੇ ਆ ਕੇ ਇੰਨੀ ਵਧੀਆ ਪਰਫਾਰਮੈਂਸਿਸ ਦਿੰਦੇ ਪਏ ਹੈਗੇ। ਔਰ ਇਹ ਸਾਰੀ ਜਿਹੜੀ ਮਿਹਨਤ ਹੈਗੀ ਹੈ ਸਕੂਲ ਦੀ ਟੀਮ ਦੀ, ਮੇਰੇ ਸਕੂਲ ਦੇ ਟੀਚਰਸ ਦੀ, ਜਿਨ੍ਹਾਂ ਨੇ ਸਭ ਨੇ ਮਿਲ ਕੇ ਪਿਛਲੇ ਇੱਕ ਮਹੀਨੇ ਤੋਂ ਬੱਚਿਆਂ ਨੂੰ ਇਹ ਸਾਰੀਆਂ ਪਰਫਾਰਮੈਂਸਿਸ ਤਿਆਰ ਕਰਵਾਉਂਦੇ ਪਏ ਸੀਗੇ ਔਰ ਜਿਹਦਾ ਅੱਜ ਸਾਡੇ ਸਾਹਮਣੇ ਰਿਜ਼ਲਟ ਆਇਆ ਹੈਗਾ ਕਿ ਸਭ ਨੇ ਅੱਜ ਦੇ ਫੰਕਸ਼ਨ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ। ਤੇ ਨਾਨਕ ਜੀ ਸਾਡੇ ਤੇ ਐਦਾਂ ਹੀ ਮਿਹਰ ਕਰਨ ਤੇ ਅਸੀਂ ਆਪਣੇ ਫੰਕਸ਼ਨ ਨੂੰ ਜਿਵੇਂ ਅੱਜ ਵੱਧ ਚੜ੍ਹ ਕੇ ਬਹੁਤ ਸੋਹਣੇ ਤਰੀਕੇ ਨਾਲ ਆਰਗੇਨਾਈਜ਼ ਕੀਤਾ, ਅੱਗੇ ਤੋਂ ਅੱਗੇ ਅਸੀਂ ਆਪਣੇ ਹਰ ਇੱਕ ਫੰਕਸ਼ਨ ਨੂੰ ਇਸੇ ਤਰੀਕੇ ਨਾਲ ਆਰਗੇਨਾਈਜ਼ ਕਰੀਏ ਤੇ ਪੇਰੈਂਟਸ ਨੂੰ ਵੀ ਖੁਸ਼ ਰੱਖੀਏ। ਔਰ ਇਹਦੇ ਵਿੱਚ ਜਿਹੜੇ ਬੱਚਿਆਂ ਦੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਈ ਹੈ, ਉਹਦੇ ਨਾਲ ਬੱਚਿਆਂ ਨੂੰ ਇੱਕ ਐਕੈਡੈਮਿਕ ਲੈਵਲ ਦੇ ਉੱਤੇ ਪ੍ਰੋਤਸਾਹਨ ਮਿਲਦਾ ਹੈਗਾ, ਉਹਨਾਂ ਨੂੰ ਉਤਸ਼ਾਹ ਮਿਲਦਾ ਹੈਗਾ। ਉਹ ਫਿਰ ਇਸ ਚੀਜ਼ ਤੋਂ ਲੈ ਕੇ ਉਹ ਅੱਗੇ ਤੋਂ ਅੱਗੇ ਆਪਣੀਆਂ ਹੋਰ ਕਲਾਸਾਂ ਦੇ ਲਈ ਵੱਧ ਤੋਂ ਵੱਧ ਮਿਹਨਤ ਕਰਨਗੇ ਤੇ ਆਪ ਐਕੈਡੈਮਿਕਸ ਦੇ ਵਿੱਚ ਵੀ ਆਪਣੇ ਆਪ ਨੂੰ ਬਹੁਤ ਅੱਛਾ ਪ੍ਰੂਵ ਕਰਨਗੇ। Thank you.
Annual function Centennial School Samrala International ਚ ਅੱਜ ਪਹੁੰਚੇ ਹਾਂ ਤੇ ਇੱਥੇ ਅੱਜ ਪਦਮ ਸ਼੍ਰੀ ਮੈਡਮ ਨਿਰਮਲ ਰਿਸ਼ੀ ਜੀ, ਉਹਨਾਂ ਦੀ ਸਰਪ੍ਰਸਤੀ ਹੇਠ ਇੱਕ ਬਹੁਤ ਨਿੱਘਾ ਫੰਕਸ਼ਨ ਹੋਇਆ, ਜਿਸ ਵਿੱਚ ਪੇਰੈਂਟਸ ਨੇ, ਟੀਚਰਸ ਨੇ ਤੇ ਹੋਰ ਕਾਫੀ ਸ਼ਖਸੀਅਤਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ। ਔਰ ਬਹੁਤ ਹੀ ਸ਼ਲਾਘਾਯੋਗ ਇਹ ਕਦਮ ਹੈ ਜਿਹੜਾ ਕਿ ਢਿੱਲੋਂ ਸਾਹਿਬ, ਇਸ ਸਕੂਲ ਦੇ ਸਰਪ੍ਰਸਤ, ਇੱਕ ਸਮਾਜ ਲਈ ਬਹੁਤ ਜਿਹੜੇ ਇੱਕ ਸੋਸ਼ਲ ਮੈਸੇਜ ਵੀ ਦੇ ਰਹੇ ਹੈ। ਔਰ ਅੱਜ ਇਹ ਫੰਕਸ਼ਨ ਦੇਖ ਕੇ, ਇਹਨਾਂ ਦਾ ਸਾਰਾ ਜੋ ਇੱਕ ਟੀਮ ਵਰਕ ਦੇਖ ਕੇ ਐਂ ਲੱਗਦਾ ਹੈ ਕਿ ਹਿੰਦੁਸਤਾਨ ਦਾ ਜਿਹੜਾ ਭਵਿੱਖ ਹੈ, ਉਹ ਬਹੁਤ ਸੇਫ ਤੇ ਸੁਰੱਖਿਅਤ ਹੱਥਾਂ ਵਿੱਚ ਹੈ। ਦੋ ਲਾਈਨਾਂ ਉਹਨਾਂ ਦੀ ਉਸਤਤੀ ਵਿੱਚ ਹਾਜ਼ਰ ਨੇ ਕਿ शान में कहना तेरी हर बात बेअसरार है, शान में कहना तेरी हर बात बेअसरार है, चांद को कब एक दिए की रोशनी दरकार है, चांद को कब एक दिए की रोशनी दरकार है, शान में कहना तेरी हर बात बेअसरार है।
Thank you. ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਡਾਕਟਰ ਸੰਦੀਪ।
ਡਾਕਟਰ ਸੰਦੀਪ ਜੀ, ਇੱਥੇ ਸਕੂਲ ਪਹੁੰਚੇ ਹੋ ਅੱਜ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਫੰਕਸ਼ਨ ਸੀ ਅੱਜ ਐਨੂਅਲ ਦਾ?
ਅਮ ਸਕੂਲ ਦਾ ਫੰਕਸ਼ਨ ਬਹੁਤ ਵਧੀਆ ਸੀਗਾ। ਮੇਰੇ ਬੱਚਿਆਂ ਨੇ ਵੀ ਖੁਦ ਪਾਰਟਿਸਿਪੇਟ ਕੀਤਾ ਇੱਥੇ। ਜੋ ਮੈਨੂੰ ਇਹ ਸਕੂਲ ਦੀ ਸਭ ਤੋਂ ਵਧੀਆ ਜਿਹੜੀ ਚੀਜ਼ ਲੱਗਦੀ ਆ, ਸਕੂਲ ਦੀ ਐਕਟੀਵਿਟੀ। ਸਟੱਡੀ ਤਾਂ ਹੈਗੀ ਆ, ਬਟ ਉਹਦੇ ਨਾਲ ਐਕਟੀਵਿਟੀਜ਼ ਬਹੁਤ ਨੇ। ਤੇ ਅੱਜ ਮੈਡਮ ਨਿਰਮਲ ਰਿਸ਼ੀ ਜੀ ਆਏ ਸੀਗੇ। ਅਸੀਂ ਉਹਨਾਂ ਦਾ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ। ਧੰਨਵਾਦ ਜੀ।
ਮੈਮ, ਨਾਮ ਦੱਸੋ ਆਪਣਾ।
ਹਾਂਜੀ, my name is Jonita Puri. Yeah.
ਤੇ ਅੱਜ ਸਕੂਲ ਦੇ ਵਿੱਚ ਆਏ ਹੋ, ਐਨੂਅਲ ਫੰਕਸ਼ਨ ਹੈਗਾ ਤੇ ਕੀ ਕਹਿਣਾ ਚਾਹੁੰਦੇ ਹੋ?
ਤੇ uh, I have been a founder teacher, one of the founder teachers over here, and it has been an uh, awesome experience. Uh, both my kids, Arman, he's elder, and uh, Hazel Puri, she's my daughter, ਔਰ ਬਹੁਤ ਵਧੀਆ ਮਤਲਬ ਪੜ੍ਹ ਰਹੇ ਨੇ, ਵਧੀਆ ਐਕਸਪੀਰੀਅੰਸ ਰਿਹਾ ਆ, and it's a great honor ਕਿ ਅੱਜ ਮਿਸਿਸ ਨਿਰਮਲ ਰਿਸ਼ੀ ਜੀ ਵੀ ਇੱਥੇ ਆਏ ਹੋਏ ਨੇ, and proud of her proud of her to seeing him in the person.
school ਦੀ ਗੱਲ ਕਰੀਏ ma'am, ਕਿੱਦਾਂ ਦੀ Service ਹੈਗੀ ਹੈ ਸਕੂਲ ਦੀ?
ਬਹੁਤ ਵਧੀਆ ਆ, ਯੈਸ, ਅਕੈਡਮਿਕਸ ਯੈਸ ਵਧੀਆ ਹੈ, ਐਂਡ ਓਵਰਆਲ ਪਰਫਾਰਮੈਂਸ ਵੀ ਬੱਚੇ ਨੂੰ ਐਕਟਿਵ ਰੱਖਦੇ ਨੇ। Very nice experience over here. Yeah yeah thank you, thank you so much.
अ, अपना नाम बताओ आप।
जी नमस्कार, मेरा नाम प्रिंकला देवी है।
अ, बच्चे पढ़ते हैं यहाँ?
जी, बच्चे नहीं, ओनली एक बच्चा है, अथर्व विशिष्ट उसका नाम है, एलकेजी में अभी जी। और स्टार्टिंग से यहीं से स्टार्ट किया उसने और अ, जो बेस था वो मैम ने बहुत अच्छे से बिल्ड किया है, बल्कि मुझे भी हेल्प मिल रहा है कि मैं भी बहुत अच्छे से उसको अ, करवा पा रही हूँ वो सब चीज़ें जो मैम करवाती हैं, ठीक है। और अ, बाकी आज का फंक्शन थोड़ा अलग था बाकी दो फंक्शन से पहले। बाकी अरेंजमेंट काफ़ी ज़्यादा अच्छा था और जो थीम्स हैं वो हर बार चेंज होती हैं और मीनिंगफुल होती हैं और उनके बेसिस पे परफॉर्मेंस भी रखी जाती हैं, तो वो बहुत अच्छा है। और स्कूल के बारे में अगर मैं बात करूं तो एजुकेशन बहुत अच्छी दे रहे हैं एंड उसके अलावा अगर अ, बात करें तो अ, मैं थोड़ा सा हाइजीन को लेकर पर्टिकुलर थी, बट यहाँ का जो हाइजीन है, बच्चों को वॉशरूम लेके जाना, साफ सफाई, वो सब चीज़ें वो काफ़ी अच्छी हैं और मैं उस चीज़ के लिए भी काफ़ी ज़्यादा सेटिस्फाइड हूँ। एंड बच्चा अब हमें थोड़ा पंजाबी लैंग्वेज में डिफ़िकल्टी आती है क्योंकि हम यहाँ के नहीं हैं, बट बच्चा जो है वो ट्राई कर रहा है। अ, स- अ, अभी तो ओरल है एलकेजी में, बट हाँ, वो थोड़ा बहुत बोलने की कोशिश भी कर रहा है और हम उससे सीख रहे हैं, ये बड़ी बात है।
और एक सबसे अच्छी बात है कि हम जे एंड के से बिलोंग करते हैं सर, तो होता क्या है कि एक एक नई लैंग्वेज वो सीखेगा।
आप
जम्मू की लैंग्वेज तो उसको आती है, हिंदी उसको आती है, इंग्लिश वो सीख रहा है, अब वो पंजाबी भी एक अच्छा, मतलब ये एक अच्छा है कि हम अपने देश की जितनी भी लैंग्वेजेस हैं उनको सीखें, that is best. यही हमारा एक पूरा इंडिया बनाता है। तो ये बहुत अच्छी बात है कि हम वो हमारा बेटा यहाँ पंजाबी भी सीख रहा है।
That's it. We are हम काफ़ी सेटिस्फाइड हैं कि हमारा बच्चा यहाँ पढ़ रहा है, वो सीख रहा है, वो बड़ी अच्छी अच्छी चीज़ें करता है, तो क्रेडिट गोज टू इनको, स्कूल वालों को जाता है। मैडम भी बहुत अच्छे हैं, प्रिंसिपल मैडम भी अच्छी अच्छी चीज़ें उनको सिखाते हैं।
जी।
एक्टिविटीज़ बहुत अच्छी हैं, एक्टिविटीज़ के थ्रू उनको सिखाया जाता है, तो we are fully satisfied, both of us.
Thank you.
ਅ, ਨਮਸਕਾਰ, ਸ਼ਿਵਾਨੀ ਠਾਕੁਰ, ਕ੍ਰੀਏਟਿਵ ਡਾਇਰੈਕਟਰ ਐਂਡ ਆਰਟਿਸਟ। ਅੱਜ ਸਕੂਲ ਦਾ ਫੰਕਸ਼ਨ ਸੀ। ਵੈਸੇ ਮੈਂ ਸਕੂਲ ਨਾਲ ਤਿੰਨ ਸਾਲ ਤੋਂ ਜੁੜੀ ਹੋਈ ਹਾਂ, ਸੈਂਟੀਨਲ ਨਾਲ, ਔਰ ਪਹਿਲਾਂ ਵੀ ਮੈਂ ਇਹਨਾਂ ਦੇ ਪ੍ਰੋਗਰਾਮ ਦੇਖਿਆ। ਮਤਲਬ ਜਿਵੇਂ ਜਿਵੇਂ ਪ੍ਰੋਗਰਾਮ ਹੋ ਰਿਹਾ, ਉਵੇਂ ਉਵੇਂ ਤਰੱਕੀ ਵੀ ਹੋ ਰਹੀ ਹੈ ਔਰ ਪ੍ਰੋਗਰਾਮ ਵੀ ਬਹੁਤ, ਮਤਲਬ ਅੱਜ ਦਾ ਤਾਂ ਦੇਖ ਕੇ ਮਜ਼ਾ ਹੀ ਆ ਗਿਆ। ਲਾਸਟ ਵਿੱਚ ਜਿਹੜਾ ਕੁੜੀਆਂ ਨੇ ਗਿੱਧਾ ਪਾਇਆ, ਮਾਈਂਡ ਬਲੋਇੰਗ। ਔਰ ਸਭ ਤੋਂ ਵੱਡੀ ਗੱਲ, ਆਪਣੇ ਅੱਜ ਨਿਰਮਲ ਰਿਸ਼ੀ ਮੈਮ ਟਾਈਮ ਕੱਢ ਕੇ ਆਏ ਸੀਗੇ। ਅ, ਉਹਨਾਂ ਕੋਲ ਟਾਈਮ ਨਹੀਂ ਸੀਗਾ, ਪਰ ਮੈਂਨੇ ਦੱਸਿਆ, ਮੈਂ ਕਿਹਾ ਕੰਨਿਆ ਦੇ ਉੱਤੇ ਆਪਣਾ ਫੰਕਸ਼ਨ ਹੈਗਾ, ਤਾਂ ਮੈਮ ਟਾਈਮ ਜ਼ਰੂਰ ਕੱਢੋ। ਫਿਰ ਉਹਨਾਂ ਨੇ ਟਾਈਮ ਕੱਢਿਆ, ਕਹਿੰਦੇ ਠੀਕ ਹੈ, ਡੇਟ ਲਿਖਾ ਦਿਓ। ਉਹਨਾਂ ਨੇ ਆਪਣਾ ਕੀਮਤੀ ਟਾਈਮ ਸਾਡੇ ਲਈ ਕੱਢਿਆ ਔਰ ਉਹਨਾਂ ਨੇ ਬਹੁਤ ਇੰਜੋਏ ਕਰਿਆ। ਉਹਨਾਂ ਨੂੰ ਮਤਲਬ ਮੈਨੇਜਮੈਂਟ ਬਹੁਤ ਅੱਛੀ ਲੱਗੀ ਹੈ, ਪ੍ਰਿੰਸੀਪਲ ਮੈਮ ਬਹੁਤ ਅੱਛੇ ਲੱਗੇ, ਸਕੂਲ ਬਹੁਤ ਅੱਛਾ ਲੱਗਿਆ, ਸਟੂਡੈਂਟਸ ਬਹੁਤ ਅੱਛੇ ਲੱਗੇ। ਉਹਨਾਂ ਨੂੰ ਬਹੁਤ ਅ, ਮਤਲਬ ਮਜ਼ਾ ਆਇਆ ਪ੍ਰੋਗਰਾਮ ਦੇਖ ਕੇ। ਇਹਦੇ ਵਿੱਚ ਕੰਨਿਆ 'ਚ ਸੀਗਾ ਇੱਕ ਕਨਸੈਪਟ ਸੀਗਾ ਕਿ ਆਪਾਂ ਕੁੜੀਆਂ ਨੂੰ ਮਾਰ ਦਿੰਦੇ ਆ, ਜਿਵੇਂ ਪੁਰਾਣੇ ਟਾਈਮ 'ਚ ਸੀ ਜਾਂ ਕੁਝ ਵੀ ਆਪਣਾ ਨਾ ਕੁੜੀਆਂ ਲਈ। ਉਹ ਦਿਖਾਇਆ ਕਿ ਕੁੜੀਆਂ ਅੱਜ ਕਿੱਥੇ ਤੋਂ ਕਿੱਥੇ ਪਹੁੰਚ ਗਈਆਂ। ਮਤਲਬ ਕੁੜੀ ਕੋਈ ਐਵੇਂ ਨਹੀਂ ਹੈ ਵੀ ਅਹ, ਡਰਪੋਕ ਇਸ ਟਾਈਪ ਦੀ ਰਹੀ ਹੈ। ਪੇਰੈਂਟਸ ਵੀ ਉਹਨਾਂ ਨਾਲ ਸਾਥ ਦੇ ਰਹੇ, ਅੱਜ ਦੇ ਟੀਚਰਸ ਉਹਨਾਂ ਨਾਲ ਸਾਥ ਦੇ ਰਹੇ, ਉਹਨਾਂ ਨੂੰ ਪੁਸ਼ਅਪ ਕਰਿਆ ਜਾ ਰਿਹਾ ਤੇ ਉਹ ਦਿਨੋਂ ਦਿਨ ਤਰੱਕੀ ਕਰ ਰਹੀਆਂ ਨੇ। ਔਰ ਉਹਨਾਂ ਦੀ ਸਭ ਤੋਂ ਵੱਡੀ ਮਿਹਨਤ, ਉਹਨਾਂ ਦੀ ਮਤਲਬ ਹਾਰ ਨਾ ਮੰਨਣਾ। ਆਪਾਂ ਕਹਿੰਦੇ ਨਾ ਕੋਈ ਚੀਜ਼ ਹੁੰਦੀ ਆ, ਅਰੇ ਨਹੀਂ ਹੋਇਆ, ਨਹੀਂ ਹੋਇਆ, ਨਹੀਂ, ਹਾਰ ਕਦੇ ਨਹੀਂ ਲਾਈਫ 'ਚ ਮੰਨਣੀ ਚਾਹੀਦੀ। ਅਸੀਂ ਵੀ ਹਾਰ ਨਹੀਂ ਮੰਨਦੇ, ਅਸੀਂ ਵੀ ਅੱਗੇ ਅੱਗੇ ਵੱਧ ਰਹੇ ਹਾਂ। ਔਰ ਅੱਜ ਨਿਰਮਲ ਰਿਸ਼ੀ ਮੈਮ ਨੇ ਕਿਹਾ ਕਿ ਦੇਖੋ, ਅ, ਹਾਰ ਨਹੀਂ ਮੰਨੀ ਤਾਂ ਅੱਜ ਮੈਂ ਇੱਥੇ ਪਹੁੰਚੀ ਹਾਂ, ਠੀਕ ਹੈ ਨਾ? ਉਹਨਾਂ ਨੂੰ ਐਡਾ ਵੱਡਾ ਅਵਾਰਡ ਮਿਲਿਆ ਹੈਗਾ। ਔਰ ਇਸ ਜਿਹੜੇ ਸਕੂਲ ਨੂੰ ਚਲਾ ਰਹੇ ਆ, ਉਹ ਵੀ ਵੈਸੇ ਲੇਡੀਜ਼ ਹੀ ਨੇ। ਜਿਹੜੇ ਇਹਨਾਂ ਦੇ ਮੈਨੇਜਮੈਂਟ ਦੇ ਮੈਮ ਨੇ, ਉਹ ਵੀ ਲੇਡੀਆਂ। ਦੇਖੋ, ਲੇਡੀਜ਼ ਚਾਹੇ ਪਿੱਛੇ ਹਸਬੈਂਡ ਨੇ, ਪਰ ਉਹ ਲੇਡੀਜ਼ ਆਪਣੀ ਇਸ ਚੀਜ਼ ਨੂੰ ਕਿੱਥੇ ਮੁਕਾਮ ਤੱਕ ਲੈ ਗਏ। ਕੋਵਿਡ 'ਚ ਸ਼ੁਰੂ ਹੋਇਆ ਸੀ ਸਕੂਲ, ਕੋਵਿਡ 'ਚ ਉਮੀਦ ਨਹੀਂ ਸੀ ਅੱਜ ਇੰਨਾ ਬੱਚਾ ਔਰ ਮਤਲਬ ਇੰਨੀ ਜ਼ਿਆਦਾ ਇਹਦੀ ਅ, ਮਤਲਬ ਪਬਲਿਸਿਟੀ ਹੋ ਚੁੱਕੀ ਹੈ, ਕਿਉਂਕਿ ਜੇ ਅੱਛੇ ਨੇ, ਇਹਨਾਂ ਦੀ ਮੈਨੇਜਮੈਂਟ ਅੱਛੀ ਹੈ, ਇਹ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਨੇ ਔਰ ਸਾਰਾ ਸਟਾਫ ਬਹੁਤ ਅੱਛਾ ਰੱਖਿਆ ਉਹਨਾਂ ਨਾਲ, ਖੁਦ ਮਤਲਬ ਹੰਬਲ ਨੇ, ਇਸ ਕਰਕੇ ਸਕੂਲ ਤਰੱਕੀਆਂ ਕਰ ਰਿਹਾ ਹੈ। ਨੀਤਾਂ ਨੂੰ ਮੁਰਾਦਾਂ ਹੁੰਦੀਆਂ ਜੀ। ਵੈਰੀ ਨਾਈਸ। ਹੋਰ ਦਿਨੋ ਦਿਨ ਮਤਲਬ ਰਾਤ ਚੌਗੁਣੀ ਤਰੱਕੀ ਕਰੇ, ਮੇਰੀ ਇਸੀ ਦੁਆ ਸਕੂਲ।
ਹਾਂਜੀ, ਅ, ਮੈਂ ਸੁਨੀਲ ਠਾਕੁਰ, ਡਾਇਰੈਕਟਰ ਮੈਰਿਜ ਪੈਲੇਸ, ਕਦੇ ਹਾਂ ਕਦੇ ਨਾ ਤੇ ਚੱਲ ਪ- ਚਲੀਏ, all Punjabi movies and so many films Punjabi choreographed also, and just like Kismat, Nikka Zaildar and Mister and Missus ਚਾਰ ਸੌ ਵੀਹ, ਹੋਰ ਕਾਫੀ ਸਾਰੀ ਮੂਵੀਆਂ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਇੱਧਰ ਪ੍ਰੋਗਰਾਮ 'ਚ, ਸਕੂਲ ਦੇ ਫੰਕਸ਼ਨ 'ਚ, ਸੈਂਟੀਨਲ ਸਕੂਲ ਇੰਟਰਨੈਸ਼ਨਲ ਸਮਰਾਲਾ। ਤੇ ਬੜਾ ਵਧੀਆ ਪ੍ਰੋਗਰਾਮ ਸੀਗਾ। ਬੱਚਿਆਂ ਨੇ ਅ, ਇੰਨੇ ਵਧੀਆ ਪਰਫਾਰਮੈਂਸ ਤੇ ਅ, ਇੰਨੇ ਵਧੀਆ ਗੈਟਅਪ ਉਹਨਾਂ ਨੇ ਬੱਚਿਆਂ ਦੇ ਸੀਗੇ, ਮਜ਼ਾ ਆ ਗਿਆ ਦੇਖ ਕੇ। ਤੇ ਬੱਚਿਆਂ ਨੇ ਸੋਸ਼ਲ ਕੋਜ਼ ਤੇ ਕਾਫੀ ਅ, ਕ੍ਰੀਏਟੀਵਿਟੀ ਦੇ ਵੇ ਨਾਲ ਸੋਸ਼ਲ ਮੈਸੇਜ ਦਿੱਤੇ, ਗ੍ਰੀਨਰੀ ਨੂੰ ਲੈ ਕੇ ਤੇ ਗਰਲਸ ਨੂੰ ਸੇਫ ਕਰਨ ਦੇ ਜਿਵੇਂ, ਤੇ ਨਾਲ ਹੋਰ ਕਾਫੀ ਸਾਰੇ ਸੋਸ਼ਲ ਐਕਟੀਵਿਟੀਜ਼ ਨੂੰ ਉਹਨਾਂ ਨੇ ਸਟੇਜ ਤੇ ਪ੍ਰੈਜ਼ੈਂਟ ਕੀਤਾ ਤੇ it was really very nice and appreciate all kids। ਤੇ ਵਧੀਆ, ਪਰਮਾਤਮਾ ਅ, ਸਕੂਲ ਨੂੰ ਹੋਰ ਜ਼ਿਆਦਾ ਬੱਚੇ ਦੇ ਤੇ ਹੋਰ ਜੇ ਜਿੰਨੇ ਜ਼ਿਆਦਾ ਬੱਚੇ ਆਣਗੇ ਤੇ ਉਨਾ ਹੀ ਫੰਕਸ਼ਨ ਸਾਡਾ ਹਰਾ ਭਰਿਆ ਹੁੰਦਾ, ਵਧੀਆ ਲੱਗਦਾ ਦੇਖ ਕੇ। ਕੰਗ੍ਰੈਚੁਲੇਸ਼ਨ ਟੂ।